ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਨਵੀਂ ਬਣੀ ਸੰਸਦ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਫਿਲਮੀ ਅਦਾਕਾਰਾ Kangana Ranaut ਵੱਲੋਂ ਵਾਰ-ਵਾਰ ਪੰਜਾਬ ਦੇ ਲੋਕਾਂ ਦਾ, ਖਾਸ ਕਰਕੇ ਪੰਥਕ ਲੋਕਾਂ ਨੂੰ ਅੱਤਵਾਦੀ ਵੀ ਕਿਹਾ ਗਿਆ। ਬੜੇ ਤੰਜ ਕੱਸੇ ਗਏ, ਬੜੇ ਵਾਦ ਵਿਵਾਦ ਹੋਏ ਪੰਜਾਬ ਦੇ ਲੋਕਾਂ ਨਾਲ Kangana Ranaut ਦੇ। Kangana Ranaut ਨੇ ਆਖਰਕਾਰ ਪੰਜਾਬੀਆਂ ਦੇ ਹੱਕ ਵਿੱਚ ਕਿਉਂ ਬੋਲਣਾ ਸ਼ੁਰੂ ਕਰ ਦਿੱਤਾ? ਚਾਹੇ ਉਹ ਪੰਜਾਬ ਦੇ ਮਸ਼ਹੂਰ ਗਾਇਕ ਦਿਲਜੀਤ ਸਿੰਘ ਦੋਸਾਂਝ ਹੋਵੇ, ਚਾਹੇ ਉਹ ਹੋਰ ਮੁੱਦੇ ਹੋਣ। ਲੇਕਿਨ ਇੱਧਰ ਇੱਕ ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Kangana Ranaut ਨੇ ਫਿਰ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਰਿਕੁਐਸਟ ਕੀਤੀ ਹੈ ਕਿਸਾਨ ਆਗੂ Jagjit Singh Dallewal ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਕਾਫੀ ਉਮਰ ਦੇ ਨੇ, 70 ਸਾਲ ਉਮਰ ਹੈ ਉਹਨਾਂ ਦੀ, ਕੈਂਸਰ ਦੇ ਪੇਸ਼ੈਂਟ ਨੇ, ਕਾਫੀ ਲੰਮੇ ਸਮੇਂ ਤੋਂ ਉਹ ਮਰਨ ਵਰਤ ਉੱਤੇ ਬੈਠੇ ਹੋਏ ਨੇ। 13 ਮੰਗਾਂ ਤਾਂ ਨਹੀਂ, ਲੇਕਿਨ ਉਹਨਾਂ ਦੇ ਵਿੱਚੋਂ ਕੁਝ ਮੰਗਾਂ ਭਾਰਤੀ ਜਨਤਾ ਪਾਰਟੀ ਵੱਲੋਂ ਮੰਗ ਲੈਣੀਆਂ ਚਾਹੀਦੀਆਂ ਨੇ। ਆਖਰਕਾਰ Kangana Ranaut ਦੇ ਸੁਰ ਬਦਲੇ ਕਿਉਂ ਨਜ਼ਰ ਆ ਰਹੇ ਨੇ? ਆਖਰਕਾਰ ਵਾਰ-ਵਾਰ Kangana Ranaut ਹੁਣ ਕਿਉਂ ਨਹੀਂ ਤੰਜ ਕੱਸ ਰਹੀ, ਹੁਣ ਕਿਉਂ ਨਹੀਂ ਕ੍ਰਿਟਿਸਾਈਜ਼, ਆਲੋਚਨਾ ਕਰ ਰਹੀ ਕਿਸਾਨ ਆਗੂ Jagjit Singh Dallewal ਦੀ? ਕਿਉਂਕਿ ਅੱਜ ਤੋਂ ਲਗਭਗ 20 ਤੋਂ 25 ਦਿਨ ਪਹਿਲਾਂ ਰੱਜ ਕੇ ਭੜਾਸ ਕੱਢੀ ਗਈ ਸੀ Kangana Ranaut ਵੱਲੋਂ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਜਿਹੜੇ ਕਿਸਾਨ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ। ਇੱਧਰ ਹਰਜੀਤ ਗਰੇਵਾਲ, ਰਵਨੀਤ ਬਿੱਟੂ ਵੱਲੋਂ ਅਤੇ ਜਿਹੜੇ ਕੇਂਦਰੀ ਮੰਤਰੀ ਨਵੇਂ ਬਣੇ ਨੇ 2000 ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ, ਉਹਨਾਂ ਵੱਲੋਂ ਵੀ ਫਟਕਾਰ ਲਗਾਈ ਗਈ Kangana Ranaut ਨੂੰ ਕਿ ਤੁਹਾਨੂੰ ਬਾਜ਼ ਆਉਣਾ ਚਾਹੀਦਾ ਹੈ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਣ ਤੋਂ। ਇੱਧਰ Jagjit Singh Dallewal ਦੇ ਹੱਕ ਵਿੱਚ ਡਟ ਗਈ ਹੈ। ਸੂਤਰ ਦੱਸਦੇ ਨੇ ਕਿ ਬੜੀ ਜਲਦੀ Kangana Ranaut ਜਿਹੜੀ ਹੈ Jagjit Singh Dallewal ਦੇ ਹੱਕ ਵਿੱਚ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਜਾਵੇਗੀ। ਆਖਰਕਾਰ ਕਿਉਂ? ਸੂਤਰ ਦੱਸਦੇ ਨੇ ਕਿ ਉਹਨਾਂ ਦੀ ਫਿਲਮ ਜਿਹੜੀ ਹੈ 27 ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ, ਜਿਸ ਦਾ ਵਰਲਡ ਪ੍ਰੀਮੀਅਰ ਆਲਰੇਡੀ ਲਾਂਚ ਹੋ ਚੁੱਕਿਆ ਹੈ। ਉਹ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਵੀ ਲੱਗੇਗੀ। ਆਲਰੇਡੀ ਇਹਦੇ ਤੇ ਵਿਵਾਦ ਖੜ੍ਹਾ ਹੋਇਆ ਸੀ, ਨੌ ਕੱਟ ਲੱਗੇ ਨੇ ਉਸ ਫਿਲਮ ਤੇ, ਯਾਨੀ ਕਿ ਸਿੱਖ ਕੌਮ ਵੱਲੋਂ ਵਿਰੋਧ ਕੀਤਾ ਗਿਆ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੋ 21ਵੀਂ ਸਦੀ ਦੇ ਸੰਤ ਨੇ, ਜਿਨ੍ਹਾਂ ਨੇ ਪੰਜਾਬ ਦੇ ਅਤੇ ਪੰਥ ਦੀ ਆਵਾਜ਼ ਉਠਾਈ, ਉਹਨਾਂ ਦਾ ਕਿਰਦਾਰ ਬੜਾ ਛੋਟਾ ਦਿਖਾਇਆ ਗਿਆ। ਉਹ ਖਾਲਿਸਤਾਨ ਦੀ ਮੰਗ ਕਰ ਰਹੇ ਨੇ ਤੇ ਕਾਂਗਰਸ ਨੂੰ ਵੋਟ ਪਾਉਣ ਦੀ ਹਮਾਇਤ ਕਰ ਰਹੇ ਨੇ। ਲੇਕਿਨ ਬਾਅਦ ਵਿੱਚ ਵਿਵਾਦ ਖੜ੍ਹਾ ਹੋਇਆ, ਨੌ ਕੱਟ ਜਿਹੜੇ ਨੇ ਉਹਨੂੰ ਲਗਾਏ। ਨੌ ਕੱਟ ਲਗਾਉਣ ਤੋਂ ਬਾਅਦ ਸੈਂਸਰ ਬੋਰਡ ਨੇ ਹਰੀ ਝੰਡੀ ਦੇ ਦਿੱਤੀ ਹੈ। 17 ਜਨਵਰੀ ਨੂੰ ਪੂਰੇ ਭਾਰਤ ਦੇ ਸਿਨੇਮਾ ਘਰਾਂ ਦੇ ਵਿੱਚ ਉਹ ਜਿਹੜੀ ਫਿਲਮ ਹੈ ਜਿਹੜੀ ਜਾਰੀ ਹੋਵੇਗੀ। ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵਿਰੋਧ ਹੋਣਾ ਹੈ। ਵਿਰੋਧ ਤੋਂ ਬਚਣ ਲਈ Kangana Ranaut ਹੁਣ ਕਿਸਾਨ ਆਗੂ Jagjit Singh Dallewal, ਜਿਨ੍ਹਾਂ ਨੂੰ ਅੱਜ ਪੂਰੇ 44 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਉਹਨਾਂ ਦੇ ਹੱਕ ਵਿੱਚ ਬੋਲ ਰਹੀ ਹੈ। ਧੰਨਵਾਦ।